ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਇਕੱਤਰ ਹੋਏ ਹਾਂ ਜੋ ਕਿ 2 ਦਸੰਬਰ 2024 ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ ਬਹੁਤ ਲੰਮੇ ਸਮੇਂ ਤੋਂ ਬਾਅਦ, ਜੋ ਕਿ ਹਰ ਇੱਕ ਸਿੱਖ ਇਸ ਹੁਕਮਾਂ ਦੀ ਉਡੀਕ ਕਰਦਾ ਸੀ ਕਿ ਕਦੋਂ ਅਕਾਲ ਤਖਤ ਸਾਹਿਬ ਤੋਂ ਸਹੀ ਹੁਕਮ ਫਰਮਾਨ ਆਉਣਗੇ। ਸੋ 2 ਦਸੰਬਰ ਨੂੰ ਜੋ ਤਖਤ ਸਾਹਿਬ ਤੋਂ ਜਥੇਦਾਰਾਂ ਸਾਹਿਬਾਂ ਨੇ ਮਾੜੇ ਕੁਕਰਮ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਕੀਤੀ, ਉੱਥੇ ਸਾਰਾ ਕੁਝ ਮਨਾਇਆ ਗਿਆ ਔਰ ਮੰਨ ਕੇ ਵੀ ਗਏ। ਉਸ ਤੋਂ ਥੋੜ੍ਹੇ ਸਮੇਂ ਬਾਅਦ ਹੀ ਉਹਨਾਂ ਉਸ ਚੀਜ਼ ਤੋਂ ਮੁਨਕਰ ਵੀ ਹੋਏ ਅਤੇ ਉਸ ਤੋਂ ਉਪਰੰਤ ਉਸੇ ਦਿਨ ਹੀ ਉਹਨਾਂ ਨੇ ਧਾਰ ਲਿਆ ਕਿ ਅਸੀਂ ਜਥੇਦਾਰਾਂ ਸਾਹਿਬਾਂ ਦੀ ਕਿਰਦਾਰ ਕੁਸ਼ੀ ਕਰਨੀ ਹੈ, ਜੋ ਕਿ ਸਿੰਘ ਸਾਹਿਬ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਉਹਨਾਂ ਨੇ ਬਿਲਕੁਲ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ। ਉਹਨਾਂ ਦੇ ਜੀਵਨ ਤੇ ਹਰੇਕ ਪੱਖੋਂ ਉਹਨਾਂ ਨੂੰ ਨੀਵਾਂ ਦਿਖਾਇਆ ਗਿਆ। ਉਸ ਤੋਂ ਉਪਰੰਤ ਅਸੀਂ ਧੰਨਵਾਦੀ ਹਾਂ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਹੁਣਾਂ ਦੇ, ਜਿਹੜੇ ਕਿ ਡਟ ਕੇ 2 ਤਰੀਕ ਦੇ ਦਿੱਤੇ ਹੋਏ ਆਦੇਸ਼ਾਂ ਤੇ ਹੁਕਮਾਂ ਤੇ ਪਹਿਰਾ ਦੇ ਰਹੇ ਹਨ। ਬੜੀ ਖੁਸ਼ੀ ਦੀ ਗੱਲ ਹੈ, ਕਿਉਂਕਿ ਜੇ ਕਿਤੇ ਉਹਨਾਂ ਫੈਸਲਿਆਂ ਤੋਂ ਪਿੱਛੇ ਹਟ ਜਾਂਦੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਥੇਦਾਰਾਂ ਤੋਂ ਸੰਗਤਾਂ ਦਾ ਯਕੀਨ ਉੱਠ ਜਾਣਾ ਸੀ। ਸੋ ਇਹ ਸਤਿਗੁਰ ਸਾਹਿਬ ਨੇ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਉਹਨਾਂ ਤੇ ਕਿਰਪਾ ਕੀਤੀ ਹੈ। ਆਪ ਸਾਰੀਆਂ ਰੱਬ ਵਰਗੀਆਂ ਸੰਗਤਾਂ ਦਾ ਨਾਲ ਸਹਿਯੋਗ ਹੈ। ਦਾਸ ਤਾਂ ਇਹੋ ਹੀ ਬੇਨਤੀ ਕਰੇਗਾ ਕਿ ਸਾਨੂੰ ਸਾਰਿਆਂ ਨੂੰ, ਜਿਹੜੀਆਂ ਸੰਗਤਾਂ ਇੱਥੇ ਨਹੀਂ ਵੀ ਪਹੁੰਚੀਆਂ, ਘਰਾਂ ਵਿੱਚ ਬੈਠੀਆਂ ਸੁਣ ਰਹੀਆਂ ਹਨ, ਸਮਾਂ ਹੈ ਇਸ ਟਾਈਮ ਤੇ ਸਾਨੂੰ ਅਕਾਲ ਤਖਤ ਸਾਹਿਬ ਨਾਲ ਜੁੜਨ ਦਾ, ਜਥੇਦਾਰਾਂ ਦੀ sport ਕਰਨ ਦਾ। ਆਪਾਂ ਰਲ ਕੇ ਜ਼ਰੂਰ ਹੰਭਲਾ ਮਾਰੀਏ ਤਾਂ ਕਿ ਜੋ ਪਿਛਲੇ ਸਮੇਂ ਵਿੱਚ ਬੀਤ ਚੁੱਕਾ ਹੈ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਪਹਿਲੀ ਵਾਰੀ ਦੇਖਿਆ ਸੀ ਕਿ ਅਕਾਲ ਤਖਤ ਸਾਹਿਬ ਤੋਂ ਹੁਕਮ ਕਿੱਦਾਂ ਕੀਤੇ ਜਾਂਦੇ ਹਨ। ਆਉਣ ਵਾਲੇ ਸਮੇਂ ਵਿੱਚ ਵੀ ਜੇ ਆਪਾਂ ਇਹੋ sport ਕਰਾਂਗੇ ਤਾਂ ਹੀ ਜਥੇਦਾਰ ਇਹਨਾਂ ਨਿਧੜਕ ਹੋ ਕੇ ਫੈਸਲੇ ਕਰ ਸਕਦੇ ਹਨ। ਇਕੱਲੇ ਉਹ ਵੀ ਨਹੀਂ ਕਰ ਸਕਦੇ, ਆਪਣਾ ਸੰਗਤਾਂ ਦਾ ਸਾਰੀਆਂ ਦਾ ਸਹਿਯੋਗ ਚਾਹੀਦਾ ਹੈ। ਜੋ ਗਿਆਨੀ ਸਿੰਘ ਸਾਹਿਬ ਰਘਵੀਰ ਸਿੰਘ ਹੋਣਾਂ ਜੀ ਇਸ ਟਾਈਮ ਤੇ ਜਥੇਦਾਰ ਹਨ, ਜੋ ਇੱਥੋਂ ਜਾ ਕੇ ਕੁਝ ਪ੍ਰਚਾਰਕ ਅਤੇ ਇੰਡੀਆ ਤੋਂ ਵੀ ਤਰਲੋ ਮੱਛੀ ਹੋਏ ਪਏ ਹਨ ਕਿ ਇਹ ਅਹੁਦੇ ਸਾਨੂੰ ਦਿੱਤੇ ਜਾਣ। ਅਸੀਂ ਸੰਗਤਾਂ ਇਹ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਕਿ ਸਾਡੇ ਇੱਦਾਂ ਦੇ ਜਥੇਦਾਰਾਂ ਨੂੰ ਹਟਾ ਕੇ ਤੇ ਕੋਈ ਉਸ ਤਰ੍ਹਾਂ ਦੇ ਜਥੇਦਾਰ ਲਾਏ ਹਨ ਜੋ ਕੋਈ ਹਮੇਸ਼ਾ ਹੀ ਕੌਮ ਦੇ ਵਿਰੋਧ ਵਿੱਚ ਰਹਿੰਦੇ ਹਨ। ਸਤਿ ਸ੍ਰੀ ਅਕਾਲ। ਸੋ ਦਾਸ ਇੱਥੇ ਹੀ ਸਮਾਪਤੀ ਕਰਦਾ ਹੈ। ਸਾਰੀਆਂ ਸੰਗਤਾਂ ਦਾ, ਆਈਆਂ ਹੋਇਆਂ ਦਾ, media ਦਾ, ਗੁਰੂ ਘਰਾਂ ਦੇ ਪ੍ਰਬੰਧਕਾਂ ਦਾ, ਜਥੇਬੰਦੀਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।